ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਫਰੈਂਡ, ਸਭ ਤੋਂ ਪਹਿਲਾਂ ਕਰੋ ਦਰਸ਼ਨ ਸ਼੍ਰੀ ਹਜ਼ੂਰ ਸਾਹਿਬ ਜੀ ਦੇ ਤੇ ਫਿਰ ਕਰੋ ਸ਼੍ਰੀ ਨਾਨਕ ਝੀਰਾ ਸਾਹਿਬ ਜੀ ਦੇ। ਜਿਹੜੀ ਅੱਜ ਦੀ ਵੀਡੀਓ ਨਾ ਫਰੈਂਡ, ਇਹਦੇ ਵਿੱਚ ਤੁਹਾਨੂੰ ਮੈਂ ਇੱਕ ਗੁਰਦੁਆਰੇ ਬਾਰੇ ਦੱਸਣਾ ਚਾਹੁੰਦੀ ਹਾਂ ਤੇ ਉਹਦੇ ਬਾਰੇ ਤੁਹਾਨੂੰ ਮੈਂ ਡਿਟੇਲ ਜਾਣਕਾਰੀ ਦੇਵਾਂਗੀ। ਆਹ ਗੁਰਦੁਆਰਾ ਹੈ ਜਹਾਜ਼ ਵਾਲਾ, ਇਹ ਛੋਟੇ ਸਾਹਿਬਜ਼ਾਦਿਆਂ ਦੇ ਨਾਮ ਤੇ ਬਣਾਇਆ ਗਿਆ ਹੈ। ਤੇ ਇਹ ਨਾ ਗੁਰਦੁਆਰੇ ਦਾ ਕੀ ਮਤਲਬ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਜਦੋਂ ਅਸੀਂ ਹਜ਼ੂਰ ਸਾਹਿਬ ਜਾਂਦੇ ਹਾਂ ਤੇ ਉੱਥੇ ਅਸੀਂ ਨਾਨਕ ਝੀਰਾ ਸਾਹਿਬ ਵੀ ਮੱਥਾ ਟੇਕਣ ਜਾਂਦੇ ਹਾਂ, ਜੋ ਕਿ ਇੱਕ ਸੌ ਅੱਸੀ ਕਿਲੋਮੀਟਰ ਆਉਣ ਤੇ ਇੱਕ ਸੌ ਅੱਸੀ ਜਾਣ, ਇੰਨਾ ਪੈਂਡਾ ਹੈ। ਤੇ ਉਹਦੇ ਰਾਹ ਵਿੱਚ ਨਾ ਕੋਈ ਗੁਰਦੁਆਰਾ ਨਹੀਂ ਸੀ ਆਉਂਦਾ। ਤੇ ਆਹ ਦੇਖ ਪੜ੍ਹ ਸਕਦੇ ਨਾ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੇ ਨਾਮ ਤੇ ਇਹ ਗੁਰਦੁਆਰਾ ਬਣਿਆ ਹੋਇਆ, ਦੇਖ ਸਕਦੇ ਜੇ। ਜਿਹੜੇ ਯਾਤਰੀ ਨਾਨਕ ਝੀਰਾ ਸਾਹਿਬ ਸ਼ਰਧਾਲੂ ਜਾਂਦੇ ਹਨ ਤੇ ਰਸਤੇ ਵਿੱਚ ਬਾਬਿਆਂ ਨੇ ਸੋਚਿਆ ਕੋਈ ਨਾ ਟਿਕਾ ਕਰਨ ਨੂੰ, ਵਿਸ਼ਰਾਮ ਕਰਨ ਨੂੰ, ਪੰਜ ਦਸ ਮਿੰਟ ਲੰਗਰ ਛਕਣ ਨੂੰ ਰਸਤੇ 'ਚ ਕੋਈ ਗੁਰਦੁਆਰਾ ਨਹੀਂ ਸੀ ਪੈਂਦਾ ਤੇ ਇਹ ਅੱਧ ਵਿੱਚ ਬਣਾਇਆ ਹੋਇਆ ਹੈ। ਜਿਸ ਤਰ੍ਹਾਂ ਸੌ ਕਿਲੋਮੀਟਰ ਅਸੀਂ ਜਦੋਂ ਪੈਂਡਾ ਕਰ ਆਉਂਦੇ ਨਾ, ਇੱਧਰ ਹਜ਼ੂਰ ਸਾਹਿਬੋਂ ਅੱਸੀ ਤੇ ਅੱਗੇ ਸਾਡਾ ਸੌ ਰਹਿ ਜਾਂਦਾ ਹੈ, ਤੇ ਅੱਧ ਵਿੱਚ ਪੂਰੇ ਮਤਲਬ ਕਿ ਇਹ ਬਣਿਆ ਹੋਇਆ ਹੈ। ਦਸ ਵੀਹ ਦਾ ਫਰਕ ਹੋਏਗਾ। ਆਹ ਦੇਖੋ, ਇੱਥੇ ਸਰਾਵਾਂ ਵੀ ਬਣੀਆਂ ਹੋਈਆਂ ਰਹਿਣ ਨੂੰ। ਇੱਥੇ ਬਾਬਾ ਨੇ ਜਿਨ੍ਹਾਂ ਨੇ ਗੁਰਦੁਆਰਾ ਬਣਵਾਇਆ ਹੈ, ਦੇਖ ਸਕਦੇ ਬੱਚਿਆਂ ਦੇ ਖੇਡਣ ਨੂੰ ਕਿੰਨੀਆਂ ਸੋਹਣੀਆਂ ਚੀਜ਼ਾਂ, ਘੋੜੇ, ਹਾਥੀ, ਮੋਰ, ਊਠ ਦੇਖ ਸਕਦੇ ਜੀ। ਸਾਰੇ ਬੱਚੇ ਚੜ੍ਹਦੇ, ਸਿਆਣੇ ਚੜ੍ਹਦੇ ਆ। ਦੇਖ ਸਕ ਸ਼ੇਰ ਆ, ਊਠ, ਘੋੜਾ, ਬਲਦ, ਇੰਨੀਆਂ ਸੋਹਣੀਆਂ ਚੀਜ਼ਾਂ ਦੇਖਣ ਵਾਲੀਆਂ ਬਣਾਈਆਂ ਹੋਈਆਂ ਨੇ ਇੱਥੇ। ਫਿਰ ਸੰਗਤਾਂ ਜਦੋਂ ਨਾਨਕ ਝੀਰਾ ਸਾਹਿਬ ਲਈ ਯਾਤਰੀ ਜਾਂਦੇ ਨੇ ਤੇ ਰਸਤੇ ਵਿੱਚ ਇੱਥੇ ਜ਼ਰੂਰ ਜਾਂਦੇ ਆ ਵੀ ਰੁਕਦੇ ਨੇ, ਆਉਂਦੇ ਆ ਵੀ ਜਾਂਦੇ ਆ। ਤਾਂ ਸਵੇਰੇ ਸਵੇਰੇ ਛੇ ਕੁ ਵਜੇ ਅਸੀਂ ਚੱਲ ਪਈਦਾ ਹੈ ਨਾਨਕ ਝੀਰਾ ਸਾਹਿਬ ਲਈ, ਕਿਉਂਕਿ ਸ ਵਾਪਸ ਆਉਣਾ ਹੁੰਦਾ ਸ਼ਾਮ ਨੂੰ। ਤੇ ਉਦੋਂ ਨਾ ਕੀ ਹੁੰਦਾ ਹੈ, ਤੇ ਰਸਤੇ ਵਿੱਚ ਇੱਥੇ ਆ ਕੇ ਨਾਲ ਤਾਂ ਛਕੀਦਾ ਲੰਗਰ, ਤੇ ਲੰਗਰ ਇੰਨਾ ਜ਼ਿਆਦਾ ਸਵਾਦ, ਬਹੁਤ ਜ਼ਿਆਦਾ। ਮੱਥਾ ਟੇਕੀਦਾ, ਲੰਗਰ ਛਕੀਦਾ। ਤੇ ਇੱਕ ਬਾਬਿਆਂ ਨੇ ਉੱਪਰ ਬਣਾਇਆ ਹੋਇਆ ਜਹਾਜ਼। ਅਸੀਂ ਨਾ ਜਾਂਦਿਆਂ ਆਵੇ ਜਾਨਵਰ ਵੀ ਬਾਬਾ ਜੀ ਨੇ ਉੱਥੇ ਰੱਖੇ ਹੋਏ ਨੇ, ਬੜੇ ਐ ਸੋਹਣੀਆਂ, ਜਿੰਨੀਆਂ ਕਵਾਂ ਮੈਂ ਤੁਹਾਨੂੰ ਓਨੀਆਂ ਹੀ ਬਹੁਤ ਸੋਹਣੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ। ਸੰਗਤਾਂ ਕਿਤੇ ਪਹਿਲੋਂ ਰੁਕਦੀਆਂ ਨੇ ਜਾਂਦੇ ਜਾਣ ਸਮੇਂ, ਸਰਾਵਾਂ ਵੀ ਬਣਾਈਆਂ ਹੋਈਆਂ ਬਾਬਾ ਜੀ ਨੇ।
ਆਹ ਵੇਖੋ ਬਾਬਿਆਂ ਨੇ ਪਹਿਲਾਂ ਗੁਰਦੁਆਰਾ ਵੇਖਿਆ, ਜਿਹਦੇ ਆਪ ਚੜ੍ਹਨ ਦਿੱਤਾ ਸੀ ਨੇ ਆਵੇ ਹੱਥ ਲਾ ਲੂ ਕੇ ਵੇਲੇ ਚੜ੍ਹਿਆ ਨਹੀਂ ਜਾਂਦਾ ਉੱਤੇ, ਰਾਹ ਵਧੀਆ ਵਾ।
ਇਹ ਨਾ ਪਹਿਲੋਂ ਕਹਿੰਦੇ ਕੋਈ ਨਹੀਂ ਸੀ ਹੁੰਦਾ, ਇਹ ਬਾਬਾ ਜੀ ਨੇ ਤਾਂ ਬਣਵਾਇਆ ਕਿ ਜਿਹੜੀਆਂ ਸਾਡੀਆਂ ਸੰਗਤਾਂ ਸ਼੍ਰੀ ਨਾਨਕ ਝੀਰਾ ਸਾਹਿਬ ਜਾਂਦੀਆਂ ਤੇ ਰਸਤੇ ਵਿੱਚ ਰੁਕ ਸਕਣ, ਜਿਹਨੇ ਵਾਸ਼ਰੂਮ ਜਾਣਾ ਹੈ, ਲੰਗਰ ਪ੍ਰਸ਼ਾਦਾ ਛਕਣਾ ਹੈ, ਵਿਸ਼ਰਾਮ ਕਰਨਾ, ਉਹ ਕਰ ਸਕਣ।
ਲਓ ਜੀ ਵਾਹਿਗੁਰੂ ਜੀ, ਆਪਾਂ ਜਹਾਜ਼ ਵਾਲੇ ਗੁਰਦੁਆਰੇ ਪਹੁੰਚ ਚੁੱਕੇ ਹਾਂ।
ਆਹ ਦੇਖ ਸਕਦੇ ਜੇ। ਤੇ ਜਾਂਦੇ ਆ ਅਸੀਂ ਛਕਿਆ ਸੀ ਲੰਗਰ, ਕਿਉਂਕਿ ਸਵੇਰੇ ਸਵੇਰੇ ਤੁਰ ਪਏ ਸੀ ਉਦੋਂ ਅਸੀਂ ਸੱਚਖੰਡ ਤੋਂ, ਤੇ ਨਾ ਅਸੀਂ ਲੰਗਰ ਗੁਰਦੁਆਰਾ ਲੰਗਰ ਸਾਹਿਬ ਤੋਂ ਕੋਈ ਲੰਗਰ ਨਹੀਂ ਛਕ ਕੇ।
ਇਹ ਗੁਰਦੁਆਰਾ ਸ੍ਰੀ ਹਜ਼ੂਰ ਸਾਹਿਬ ਤੋਂ ਇੱਕ ਘੰਟੇ ਦੀ ਦੂਰੀ ਤੇ ਤੇ
ਇੱਥੇ ਸਾਨੂੰ ਵੱਜ ਗਏ ਸੀ ਮੇਰੇ ਖਿਆਲ ਜਦੋਂ ਅਸੀਂ ਛੇ ਸੱਤ ਕੁ ਵਜੇ ਚੱਲੇ ਹੋਣੇ ਆ ਤੇ ਗਿਆਰਾਂ ਕੁ ਵਜੇ ਦਾ ਟਾਈਮ ਸੀ।
ਗੁਰਦੁਆਰਾ ਯਾਦਗਾਰੀ ਸਾਹਿਬ ਸਾਹਿਬਜ਼ਾਦੇ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ
ਤਿੰਨ ਕੁ ਘੰਟੇ ਬਾਅਦ ਇਹ ਗੁਰਦੁਆਰਾ ਆਉਂਦਾ ਹੈ।
ਤਿੰਨ ਢਾਈ ਘੰਟੇ ਵੱਧ ਪੰਜ ਘੰਟਿਆਂ ਦਾ ਰਾਹ ਹੈ।
ਤੇ ਇਹਦੇ ਵਿੱਚ
ਤੇ ਇੱਥੋਂ ਅਸੀਂ ਛਕਿਆ ਸੀ ਲੰਗਰ, ਤੇ ਲੰਗਰ ਬਹੁਤ ਹੀ ਜ਼ਿਆਦਾ ਸਵਾਦ, ਤੁਹਾਨੂੰ ਦੱਸ ਹੀ ਨਹੀਂ ਸਕਦੇ।
ਵੇਖ ਸਕਦੇ ਤੁਸੀਂ ਕਿੱਡੇ ਸੋਹਣੇ ਬਣਾ ਕੇ ਲਾਏ ਉੱਤੇ ਚੜ੍ਹਨ ਨੂੰ, ਫੋਟੋਆਂ ਖਿਚਾਉਣ ਵਾਸਤੇ
ਬਾਬਾ ਜੀ ਦਾਲ, ਚੌਲ, ਸਬਜ਼ੀ, ਪ੍ਰਸ਼ਾਦੇ, ਚਾਹ ਦਾ ਲੰਗਰ ਚੱਲਦਾ ਰਹਿੰਦਾ ਹੈ।
ਕਿੱਡਾ ਸੋਹਣਾ ਪ੍ਰਬੰਧ ਕੀਤਾ ਆ।
ਫਿਰ ਆਉਣ ਟਾਈਮ ਫਿਰ ਅਸੀਂ ਇੱਥੇ ਰੁਕੇ ਅਤੇ ਨਾਲੇ ਉਦੋਂ ਸੰਗਤਾਂ ਚੜ੍ਹਦੀਆਂ ਨੇ ਜਹਾਜ਼ 'ਤੇ।
ਉਹ ਵੇਖੋ ਕਿੱਥੇ ਮੁੜਕਣ ਡਿਆ ਚੜ੍ਹ ਕੇ, ਨਾ ਰੋਟੀ ਦੀ, ਨਾ ਚਾਹ ਦੀ, ਨਾ ਪਾਣੀ ਦੀ।
ਇਹਨੂੰ ਆਮ ਕਰਕੇ ਹੈ ਤੇ ਛੋਟੇ ਸਾਹਿਬਜ਼ਾਦਿਆਂ ਦੇ ਨਾਂ 'ਤੇ ਗੁਰਦੁਆਰਾ, ਅਤੇ ਬੱਚੇ ਇਹਨੂੰ ਸਿਆਣੇ ਵੀ ਜਹਾਜ਼ ਵਾਲਾ ਗੁਰਦੁਆਰਾ ਸਾਹਿਬ ਕਹਿੰਦੇ ਨੇ।
ਕਿਉਂ?
ਇਹ ਅਸੀਂ ਪਹਿਲਾਂ ਬਣਾਈ ਸੀ ਜਾਂਦਿਆਂ ਦੀ, ਜਦੋਂ ਅਸੀਂ ਨਾਨਕ ਝੀਰਾ ਸਾਹਿਬ ਗਏ ਸੀ।
ਚਲੋ ਤੋਰੋ ਗਾਂਹ ਨੂੰ ਥੋੜਾ ਜਿਹਾ।
ਫਿਰ ਅਸੀਂ ਆਉਂਦਿਆਂ ਫਿਰ ਸਾਡੀ ਸੰਗਤ ਨੂੰ ਕਹਿ ਦਿੱਤਾ ਸੀ, ਸਿਰਫ ਲੰਗਰ ਪ੍ਰਸ਼ਾਦਾ ਛਕਣਾ, ਜਹਾਜ਼ ਤੁਹਾਨੂੰ ਆਉਂਦੀ ਵਾਰੀ ਦਿਖਾਵਾਂਗੇ, ਤਾਂ ਜੋ ਅਸੀਂ ਕਿਉਂਕਿ ਦਰਸ਼ਨ ਨਾਨਕ ਝੀਰਾ ਸਾਹਿਬ ਦੇ ਵਧੀਆ ਕਰ ਸਕੀਏ।
ਆਉਂਦੋ ਆਉਂਦੋ,
ਅਤੇ ਫਿਰ ਵਾਪਸ ਅਸੀਂ ਆਉਂਦਿਆਂ ਫਿਰ ਰੁਕੇ ਸੀ।
ਉਰੇ ਆ ਛੇਤੀ ਥੱਲੇ ਆ, ਮੇਰੀ ਵੀ ਖਿੱਚ ਇੱਕ।
ਆਹ ਦੇਖ ਸਕਦੇ ਜੀ, ਬੱਚਿਆਂ ਨੇ ਫੁੱਲ ਇੰਜੋਏ ਕੀਤਾ, ਉਹਨਾਂ ਲੰਗਰ ਛਕਿਆ।
ਉਰੇ ਆ ਥੱਲੇ, ਭੱਜ ਗਿਆ, ਮੇਰੀ ਵੀ ਖਿੱਚਦੇ ਇੱਕ।
ਘੰਟਾ ਕੁ ਅਸੀਂ ਕੀ ਮਤਲਬ ਇੱਥੇ ਰੁਕੇ ਹੋਵਾਂਗੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇੰਨੀ ਜ਼ਿਆਦਾ ਸੰਗਤ ਆਹ ਜਿਹੜੇ ਦਿਨ ਆ ਨਾ ਜੂਨ ਦੇ ਛੁੱਟੀਆਂ ਦੇ, ਬਹੁਤ ਜ਼ਿਆਦਾ।
ਆਪਾਂ ਜੀ ਘੋੜੇ ਤੇ ਚੜ੍ਹ ਕੇ ਖਿਚਾਉਣੇ ਆ।
ਜਦੋਂ ਅਸੀਂ ਅੱਗੇ ਸਰਦੀਆਂ 'ਚ ਗਏ ਉਦੋਂ ਇੰਨੀ ਸੰਗਤ ਨਹੀਂ ਸੀ, ਹੁਣ ਤਾਂ ਨਾ ਬੇਹਿਸਾਬ ਸੰਗਤ ਪਹੁੰਚੀ ਹੋਈ ਸੀ ਹਜ਼ੂਰ ਸਾਹਿਬ ਸ਼੍ਰੀ।
ਕੋ ਮੋਰ ਵੀ ਕਿੱਡਾ ਸੋਹਣਾ ਬਣਿਆ, ਮੋਰ ਤੇ ਬੱਚੇ ਬਹਿ ਜਾਂਦੇ ਆ, ਤੇ ਸ਼ੇਰ ਤੇ ਬਹਿ ਸਕਦੇ ਆ, ਊਠ ਤੇ ਬਹਿ ਸਕਦੇ ਆ, ਘੋੜੇ ਤੇ ਬਹਿ ਸਕਦੇ ਆ।
ਦੇਖੋ ਕਿੰਨਾ ਸੋਹਣਾ ਬੱਚੇ ਇੰਜੋਏ ਕਰਦੇ ਪਏ ਨੇ। ਦੇਖੋ ਤੁਸੀਂ ਵੀ ਜ਼ਰੂਰ, ਤੁਸੀਂ ਵੀ ਜਦੋਂ ਗਏ ਤੁਹਾਨੂੰ ਆਪੇ ਆ ਜਾਣਾ, ਇੱਥੇ ਕਹਿਣਾ ਨਹੀਂ। ਹਰ ਕੋਈ ਤੇ ਅਸੀਂ ਟਰੈਵਲ ਟੈਂਪੂ 'ਤੇ, ਗੱਡੀ 'ਤੇ, ਕੋਈ ਬੱਸ ਕਾਰ 'ਤੇ ਜਾ ਰਹੇ, ਇੱਥੇ ਅਸੀਂ ਰੁਕਣਾ ਹੀ ਰੁਕਣਾ। ਮੇਰਾ ਬੇਟਾ ਅਤੇ ਮੇਰਾ ਮੀਆਂ ਵੇਖੋ ਊਠ 'ਤੇ ਚੜ੍ਹੇ, ਉਹ ਵੀ ਅੱਗੇ ਊਠ 'ਤੇ ਬਹਿਣ ਡਿਆ। ਮੈਂ ਗੁੱਸੇ ਹੋਈ, ਮੈਂ ਭਾਵੇਂ ਊਠ ਦੀ ਧੌਣ ਡਿੱਗ, ਤੂੰ ਡਿੱਗ ਪੈਂਦਾ। ਪਰ ਬੱਚੇ ਕਿਤੇ, ਪਰ ਨਹੀਂ, ਬਾਬਾ ਜੀ ਦੀ ਪੂਰੀ ਸ਼ਕਤੀ ਹੈ, ਕੋਈ ਇਹੋ ਜਿਹੀ ਮਿਸ ਹੈਪਨਿੰਗ ਨਹੀਂ ਹੋ ਸਕਦੀ ਉੱਥੇ। ਕਿੱਡੀਆਂ ਸੋਹਣੀਆਂ ਮਗਰ ਸਰਾਵਾਂ ਬਣੀਆਂ ਹੋਈਆਂ ਨੇ। ਬੱਚੇ ਨਾ ਜਲਦੀ ਜਲਦੀ ਮੱਥਾ ਟੇਕ ਕੇ, ਲੰਗਰ ਛਕ ਕੇ ਅਤੇ ਇੱਧਰ ਨੂੰ ਆਪਦਾ ਕਿਸੇ ਨੇ ਫੋਟੋ ਖਿਚਾਉਣੀ ਹੈ, ਜੋ ਮਰਜ਼ੀ ਹੈ, ਉਹਨਾਂ ਨੇ ਐਨ ਵਧੀਆ ਇੰਜੋਇਮੈਂਟ ਕਰਨ ਨੂੰ ਬਣਾਇਆ ਹੋਇਆ ਹੈ। ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਛੋਟੇ ਸਾਹਿਬਜ਼ਾਦਿਆਂ ਦੇ ਨਾਂ 'ਤੇ ਗੁਰਦੁਆਰਾ ਹੈ। ਆਹ ਦੇਖੋ, ਆਹ ਸਿਆਣੇ ਬਣੇ ਕੇ ਘੋੜਾ ਚਲਾਉਣ ਡੇ। ਦੇਖ ਸਕਦੇ, ਅੰਸ਼ ਇੱਕ ਪਾਸੇ ਬੈਠਾ, ਇਹ ਇੱਕ ਪਾਸੇ ਬੈਠੇ। ਅਤੇ ਹੁਣ ਅਸੀਂ ਵਾਪਸ ਆਉਣ ਟਾਈਮ ਤੁਹਾਨੂੰ ਦਿਖਾਉਂਦੇ ਹਾਂ। ਅਤੇ ਇਹ ਅਸੀਂ ਉਸ ਤੋਂ ਬਾਅਦ ਅਸੀਂ ਚਲੇ ਗਏ ਸੀ ਨਾਨਕ ਝੀਰਾ ਸਾਹਿਬ, ਉੱਥੋਂ ਦੇ ਅਸੀਂ ਕੀਤੇ ਦਰਸ਼ਨ, ਉਹ ਤੁਹਾਡੇ ਨਾਲ ਅਸੀਂ ਵੀਡੀਓ ਸ਼ੇਅਰ ਕੀਤੀ ਹੋਈ ਹੈ। ਅਤੇ ਹੁਣ ਅਸੀਂ ਲੈ ਫਿਰ ਰਹੇ ਨੇ, ਆਉਂਦੇ ਟਾਈਮ ਤੁਹਾਨੂੰ ਕਰਾਵਾਂਗੇ ਜਹਾਜ਼ ਦੇ ਦਰਸ਼ਨ, ਜਹਾਜ਼ ਵੀ ਤੁਹਾਨੂੰ ਦਿਖਾਉਂਦੇ ਹਾਂ। ਹਾਂ ਦੇਖੋ, ਅਸੀਂ ਜਾ ਰਹੇ ਹਾਂ। ਫਿਰ ਅਸੀਂ ਵਾਪਸ ਆ ਕੇ ਇੱਥੇ ਰੁਕੇ ਆ। ਜਦੋਂ ਅਸੀਂ ਵਾਪਸ ਆ ਵਾਪਸ ਜਾ ਕੇ ਉਹ ਤੁਹਾਡੇ ਨਾਲ ਵੀਡੀਓ, ਤੇ ਹੁਣ ਅਸੀਂ ਵਾਪਸ ਆਏ ਹਾਂ, ਫਿਰ ਦੇਖੋ ਵੀਡੀਓ।
ਅਸੀਂ ਬਹਿ ਚੱਲੇ ਜੇ ਜਹਾਜ਼ 'ਚ ਤੇ ਚੱਲੇ ਜੇ ਉੱਡ। ਅਸੀਂ ਮੈਂ ਬਹਿ ਚੱਲੇ ਜਹਾਜ਼ 'ਚ ਤੇ ਚੱਲੇ ਜੇ ਉੱਡ। ਫੇਰ ਨਾ ਕਿ ਸਾਨੂੰ ਦੱਸਿਆ ਨਹੀਂ।
ਉੱਡਣਾ ਕਿ ਨਹੀਂ ਕਿਤੇ? ਉੱਡਣਾ ਤਾਂ ਨਹੀਂ ਕਿਤੇ।
ਅੱਧੀਆਂ ਸਵਾਰੀਆਂ ਸਾਡੀਆਂ ਆ ਬੈਠੀਆਂ ਨੇ। ਆਪਾਂ ਸਰਕਾਰੀ ਬੱਸਾਂ ਵਾਂਗੂ ਪਹਿਲੋਂ ਆ ਕੇ ਸੀਟਾਂ ਮਾਰ ਲਈਆਂ।
ਆਧਾਰ ਕਾਰਡ ਲਿਆਈਆਂ ਸਾਰੀਆਂ?
ਲਿਆਏ ਲਿਆਏ ਆ।
ਇੱਕ ਆਹ ਸਾਡੀ ਭੈਣ ਜੇ, ਇਹ ਤੇ ਜਹਾਜ਼ ਦੀ ਸੀਟ ਨੇ ਆਉ ਮੱਲੀ, ਜਿਸ ਤਰ੍ਹਾਂ ਸਰਕਾਰੀ ਬੱਸ ਦੀ ਮਲਦੀ ਹੈ। ਆਹ ਇਹਦਾ ਮੁੰਡਾ ਜੇ। ਆਹ ਸਾਡੀ ਵੱਡੀ ਭੈਣ ਬਾਹਰੋਂ ਆਈ। ਖੜਾ ਲਿਆ ਕਰ ਨੂੰ ਤੂੰ ਫੋਟੋ ਖਿੱਚ।
ਆਪਾਂ ਚੱਲੇ ਆ ਨਾਨਕ ਝੀਰੇ ਜਹਾਜ਼ ਦੇ ਵਿੱਚ। ਤੁਹਾਨੂੰ ਦੱਸਦੇ ਆ ਸਫ਼ਰ ਕਿੱਦਾਂ ਦਾ ਵਾ ਤੇ ਵੀਡੀਓ ਨਾਲ ਬਣੇ ਰਹੋ। ਤੇ ਐਂਡ ਤੇ ਤੁਹਾਨੂੰ ਦੱਸਦੇ ਆ ਕਿ ਸਾਰਾ ਕੀ ਖਰਚਾ ਵਰਚਾ ਆਇਆ, ਕਿ ਆਧਾਰ ਕਾਰਡ ਤੇ ਹੀ ਗਏ ਆ।
ਹੁਣ ਅਸੀਂ ਆ ਜਿਹੜਾ ਤੁਹਾਨੂੰ ਨੀਚੇ ਗੁਰਦੁਆਰੇ ਦਾ ਜਹਾਜ਼ ਦਾ ਪੂਰਾ ਵਿਊ ਦਿਖਾ ਰਹੇ ਆ। ਜਾਂਦੀ ਵਾਰੀ ਦਿਖਾਇਆ, ਆਂਦੀ ਵਾਰੀ ਫੇਰ ਇੱਥੇ ਅਸੀਂ ਕੀਤੇ ਜਹਾਜ਼ ਦੇ ਦਰਸ਼ਨ। ਉੱਥੇ ਮਹਾਰਾਜ ਦੇ ਲੱਗੇ ਫੋਟੋਆਂ ਆਪਣੇ ਇਤਿਹਾਸ ਦੀਆਂ। ਆ ਦੇਖੋ, ਫਿਰ ਇੱਕ ਵਾਰ ਤੁਹਾਨੂੰ ਝਲਕ ਦਿਖਾ ਦਿੱਤੀ, ਜਹਾਜ਼ ਵੀ ਤੁਹਾਨੂੰ ਦਿਖਾ ਦਿੱਤਾ ਹੈ ਉੱਪਰ ਬਣਾਇਆ। ਇੰਨੀ ਸੰਗਤਾਂ ਖੁਸ਼ ਹੋ ਕੇ ਜਾਂਦੀਆਂ ਜਹਾਜ਼ ਤੇ, ਵੀਡੀਓ ਬਣਾਓ, ਕੁਛ ਕਰੋ, ਬਾਬਾ ਜੀ ਕੁਛ ਨਹੀਂ ਕਹਿੰਦੇ, ਬਸ ਅੰਦਰ ਇੱਕ ਦਰਬਾਰ ਸਾਹਿਬ ਨੇ। ਆ ਦੇਖੋ ਕਿੰਨੀਆਂ ਸੋਹਣੀਆਂ, ਅਸੀਂ ਇੱਥੇ ਪੰਜਾਬ 'ਚ ਕਿੰਨੀਆਂ ਚੀਜ਼ਾਂ ਘੁੰਮਣ ਜਾਂਦੇ ਹਾਂ, ਉਹ ਜਿਹਦੇ ਕਿੰਨੇ ਸਾਡੇ ਕੋਲ ਪੈਸੇ ਲੈਂਦੇ ਨੇ। ਕਿੰਨੀ ਸਾਡੀ ਸਿੱਖ ਸੰਗਤ ਨੂੰ ਮਹਾਰਾਜ ਸਿਰ ਝੁਕਾਉਂਦੇ ਆ, ਜਿਨ੍ਹਾਂ ਨੇ ਆਪਣੇ ਲਈ ਇੰਨੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਦੂਜੇ ਸਟੇਟਾਂ 'ਚ ਵੀ, ਅਤੇ ਜਿਹਦਾ ਕੋਈ ਫੀਸ ਨਹੀਂ ਲੱਗਦੀ, ਕੋਈ ਪੈਸਾ ਨਹੀਂ ਲੱਗਦਾ, ਅਤੇ ਇੰਜੋਇਮੈਂਟ ਵੀ ਪੂਰਾ ਬੱਚੇ ਕਰਦੇ ਨੇ। ਨਾਲ ਤਾਂ ਸਫ਼ਰ ਦਾ ਆਨੰਦ ਆ ਜਾਂਦਾ ਹੈ ਅਤੇ ਖੁਸ਼ੀ ਹੁੰਦੀ ਹੈ ਕਿ ਜਹਾਜ਼ ਵਾਲੇ ਗੁਰਦੁਆਰੇ ਜਾਣਾ, ਨਾਨਕ ਝੀਰਾ ਸਾਹਿਬ ਆਉਂਦੇ ਆ ਜਾਂਦੇ ਆ। ਅਤੇ ਇੱਕ ਵਾਰੀ ਫੇਰ ਜਿੰਨਾ ਫੋਟੋਆਂ ਖਿਚਾਉਣੀਆਂ ਖਿਚਾ ਰਹੇ ਨੇ, ਇੰਜੋਇਮੈਂਟ ਪੂਰਾ ਹੀ ਕਰ ਰਹੇ ਨੇ। ਠੀਕ ਹੈ ਫਰੈਂਡ, ਮਿਲਦੀ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ।